ਹੱਦ ਹੋ ਗਈ ਗੱਲ। ਸੋ ਭਰਾਵੋ, ਇਹਨਾਂ ਦਾ ਧਿਆਨ।
ਸ਼੍ਰੋਮਣੀ ਅਕਾਲੀ ਦਲ।
ਉਹਨਾਂ ਦੇ ਨਾਲ ਹਲਕੇ ਦੀ ਨੁਮਾਇੰਦਗੀ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਲਖਵਿੰਦਰ ਸਿੰਘ ਜੀ ਲੱਕੀ ਸਾਹਿਬ, ਚੌਧਰੀ ਬਲਵੀਰ ਸਿੰਘ ਜੀ, ਬਹੁਤ ਹੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੱਖ ਵੱਖ ਸ਼੍ਰੋਮਣੀ ਅਕਾਲੀ ਦਲ ਦਾ ਤੁਹਾਨੂੰ ਉਹਨਾਂ ਨੇ
ਤੁਲੀ ਜੀ, ਜਿਨ੍ਹਾਂ ਦੇ ਕੋਲ ਤੇ ਬਹੁਤ ਵੱਡਾ ਅਕਾਲੀ ਦਲ ਦਾ ਰੁਤਬਾ ਹੈ, ਬੜਾ ਮਾਣ ਕਰਦੇ ਹਾਂ ਅਸੀਂ ਇਹਨਾਂ ਤੇ। ਭੂਮੀ ਜੀ, ਕੁਲਾਰ ਜੀ, ਸਰਦਾਰ ਰਵਿੰਦਰ ਸਿੰਘ ਜੀ, ਜਿਹੜੇ ਕਿ ਸਾਡੇ ਹਲਕਾ ਇੰਚਾਰਜ ਨੇ, ਜਿਹੜੇ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਪਏ ਨੇ, ਜਥੇਦਾਰ ਤਾਰਾ ਸਿੰਘ ਜੀ ਐਸਜੀਪੀਸੀ ਮੈਂਬਰ, ਜਿਹੜਾ ਕਿ ਤੁਹਾਡੇ ਸੱਲਾਂ ਦਾ ਬੜਾ ਮਾਣ ਹੈ ਸਾਨੂੰ, ਬੜੇ ਲੰਬੇ ਸਮੇਂ ਤੋਂ ਇਹ ਉਸ ਸਥਾਨ ਦੀ ਸੇਵਾ ਕਰਦੇ ਨੇ ਜਿੱਥੇ ਅਸੀਂ ਸਿਰ ਝੁਕਾਉਣ ਲਈ ਜਾਂਦੇ ਹਾਂ, ਹਰਿਮੰਦਰ ਸਾਹਿਬ। ਸਰਕਲ ਜਥੇਦਾਰ ਗੁਰਨਾਮ ਸਿੰਘ ਜੀ, ਸਰਕਲ ਜਥੇਦਾਰ ਸਰਦਾਰ ਮਨਜੀਤ ਸਿੰਘ ਜੀ, ਸਰਕਲ ਜਥੇਦਾਰ ਦਾਤਾ ਸਿੰਘ ਜੀ, ਸਰਕਲ ਪ੍ਰਧਾਨ ਮੇਰੀ ਭੈਣ ਗੁਰਵਿੰਦਰ ਕੌਰ ਜੀ, ਸਰਕਲ ਪ੍ਰਧਾਨ ਹਰਮਿੰਦਰ ਕੌਰ ਜੀ, ਕੁਲਾਰ ਜੀ, ਢੜਿਆਲਾ ਜੀ, ਸੋਨੀ ਜੀ, ਸਾਰੇ ਦਰਜਾ ਬਦਰਜਾ ਜਿਨ੍ਹਾਂ ਨੂੰ ਅਹੁਦੇ ਮਿਲੇ ਨੇ ਅਕਾਲੀ ਦਲ ਦੇ। ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੋਹਣ ਸਿੰਘ ਜੀ ਠੰਡਲ, ਲਖਵਿੰਦਰ ਸਿੰਘ ਲੱਕੀ ਗੀੜੀਆਂ।
ਮੇਰੇ ਸਾਹਮਣੇ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਵਿਸਥਾਰ ਵਿੱਚ ਭੈਣ ਜੀ ਨੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਹ ਸਾਲ ਦੇ ਬਾਅਦ ਸਾਨੂੰ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸੀਟ ਆਜ਼ਾਦ ਤੌਰ ਤੇ ਲੜਨ ਦੀ ਮਿਲੀ ਹੈ।
ਜੀ ਨੇ। ਸੋ ਬਈ ਆਪਾਂ ਸਾਰਿਆਂ ਨੇ, ਮੇਰੀ ਇਹੋ ਹੀ ਬੇਨਤੀ ਹੈ, ਮੈਂ ਬਹੁਤਾ ਸਮਾਂ ਨਹੀਂ ਲੈਣਾ ਮੇਰੇ।
ਤੇ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਸੋਹਣ ਸਿੰਘ ਜੀ ਠੰਡਲ, ਉਹ ਸਾਡੇ ਵਿੱਚ ਆਏ ਨੇ, ਉਹਨਾਂ ਨੇ ਆਪਣੇ ਵਿਚਾਰ ਦੇਣੇ ਨੇ। ਉਹਨਾਂ ਦੇ ਨਾਲ ਸਾਡੇ ਹਲਕਾ ਇੰਚਾਰਜ ਰੋਪੜ ਸਾਹਿਬ, ਐਸਜੀਪੀਸੀ ਮੈਂਬਰ ਜਥੇਦਾਰ ਤਾਰਾ ਸਿੰਘ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਲੱਕੀ, ਜੋ ਬਹੁਤ ਮਿਹਨਤ ਕਰਕੇ ਪੂਰੇ ਜ਼ਿਲ੍ਹੇ ਦੇ ਵਿੱਚ ਅਕਾਲੀ ਦਲ ਨੂੰ ਬੜ੍ਹਤ ਵੱਲ ਲਿਜਾ ਰਹੇ ਹਨ।
ਰਾਜ ਵਾਲੀ ਭੈਣ ਬੀਬੀ ਸੁਖਦੇਵ ਕੌਰ ਜੀ ਫੱਲਾ, ਜ਼ਿਲ੍ਹਾ ਪ੍ਰਧਾਨ, ਜਥੇਦਾਰ ਤਾਰਾ ਸਿੰਘ ਜੀ ਮੈਂਬਰ ਐਸਜੀਪੀਸੀ, ਕਮਲਜੀਤ ਸਿੰਘ ਕੁਲਾਰ ਜੀ ਮੈਂਬਰ ਬੀਏਸੀ ਔਰ ਰੋਮੀ ਜੀ।
ਔਰ ਅੱਜ ਝਾੜੂ ਦੀ ਸਰਕਾਰ ਵੀ ਇਹਨਾਂ ਦਾ ਹਟਾਉਣਾ ਆਪਣੇ ਪਿੰਡਾਂ 'ਚ।
ਪਿਛਲੇ ਪੰਜ ਸਾਲ ਦੇ ਵਿੱਚ ਕੈਪਟਨ ਜਿਹੜਾ ਚਾਰ ਸਾਲ ਨੌਂ ਮਹੀਨੇ ਆਪਣੇ ਮਹੱਲੇ ਚੋਂ ਵੀ ਨਹੀਂ ਨਿਕਲਿਆ। ਇਹਨਾਂ ਦੀ ਪਾਰਟੀ ਦੇ ਵਿੱਚੋਂ ਬਹੁਤ ਵੱਡਾ ਵਿਵਾਦ ਉੱਠਿਆ, ਉਹ ਤੋਂ ਦਿੱਲੀ ਵਾਲਿਆਂ ਨੇ ਅਸਤੀਫਾ ਲੈ ਲਿਆ। ਅਸਤੀਫਾ ਲੈ ਕੇ ਚਰਨਜੀਤ ਚੰਨੀ ਨੂੰ ਚੀਫ ਮਿਨਿਸਟਰ ਬਣਾਤਾ। ਉਹਦੇ ਵਿੱਚ ਉਹਨਾਂ ਦੇ ਐਮਐਲਏ ਨੇ, ਉਹਨਾਂ ਦੇ ਵਜ਼ੀਰਾਂ ਨੇ ਏਡੀਆਂ ਵੱਡੀਆਂ ਘਪਲੇ ਕੀਤੇ। ਅੱਜ ਬਹੁਤ ਸਾਰੇ ਮਿਨਿਸਟਰ, ਬਹੁਤ ਸਾਰੇ ਉਹਨਾਂ ਦੇ ਐਮਐਲਏ ਅੰਦਰ ਆ।
ਜੇ ਤਾਰਾ ਸਿੰਘ ਮਿਲਣ ਤੁਰ ਪਏ ਆ, ਸਾਡੀ ਬੀਬੀ ਸਦਾ ਨੇ ਕਹਿਣਾ ਮੈਂ ਨਹੀਂ ਨਾਲ ਜਾਣਾ ਬਈ, ਤਾਰਾ ਤੁਝੇ ਉਦੋਂ ਤੁਰ ਪਿਆ। ਇਹ ਸਾਡਾ ਆਮ ਜਿਹਾ ਰਿਵਾਜ ਹੈ, ਜਦ ਕਿ ਚਾਹੀਦਾ ਇਹ ਹੈ ਕਿ ਆਪਾਂ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਫੈਸਲਾ ਕਰੀਏ ਕਿ ਸਾਡੀ ਵੋਟ ਦਾ ਸਹੀ ਹੱਕਦਾਰ ਕੌਣ ਹੈ। ਜਦੋਂ ਫੈਸਲੇ ਜਿਹੜੇ ਆ ਉਹ ਸਮੁਦਾਇ ਨਾਲ ਲਏ ਜਾਂਦੇ ਆ, ਮਤਦਾਨ ਕੀਤਾ ਜਾਂਦਾ ਤੇ ਫਿਰ ਰਿਜ਼ਲਟ ਚੰਗਾ ਨਿਕਲਦਾ। ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦਾ ਬਹੁਤ ਵੱਡਾ ਇਤਿਹਾਸ ਹੈ, ਇੱਕ ਸੌ ਤਿੰਨ ਸਾਲ ਤੋਂ ਵੱਧ ਸਮਾਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ, ਔਰ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਹਮੇਸ਼ਾ ਪੰਜਾਬ ਦੇ ਦੁੱਖ ਦਰਦ ਵਾਸਤੇ ਸੰਘਰਸ਼ ਕੀਤੇ, ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ।
ਸਿੱਧਾ ਰੱਖਿਆ ਕਰ, ਹਿਲਾ ਨਾ ਕਰਨੇ ਆ। ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ, ਕੱਲ ਮੁਕੇਰੀਆਂ ਤੋਂ ਬਾਅਦ ਅੱਜ ਸਵੇਰ ਦੇ ਅਸੀਂ ਇੱਥੇ ਪਹਿਲਾਂ ਜੋਗਰਾ ਪਿੰਡ, ਉਸ ਤੋਂ ਬਾਅਦ ਡੱਡੀਆਂ ਤੇ ਹੁਣ ਤਲਵੰਡੀ ਠੱਲਾ ਆਏ ਆ ਤੇ ਲਗਾਤਾਰ ਪਿੰਡਾਂ ਦੇ ਵਿੱਚ ਭਰਵੇਂ ਇਕੱਠ ਰੈਲੀਆਂ ਹੋ ਰਹੀਆਂ। ਬਹੁਤ ਵੱਡਾ ਲੋਕਾਂ ਵਿੱਚ ਉਤਸ਼ਾਹ ਆ ਔਰ ਮੈਂ ਇਸ ਇਲਾਕੇ ਦਾ ਹੁਣੇ ਧੰਨਵਾਦ ਕਰਦਾ ਕਿ ਆਪਾਂ ਇਸ ਇਲਾਕਾ ਜਿਹੜਾ ਆ ਇਹ ਵੱਡੀਆਂ ਵੋਟਾਂ ਨਾਲ ਜਿੱਤ।
ਸਰ, ਕਿਸਾਨ
ਇਹ ਸਰ, ਡਾਕਟਰ ਲਖਬੀਰ ਸਿੰਘ ਕੁਝ ਦਿਨ ਪਹਿਲਾਂ ਅ, ਅਕਾਲੀ ਦਲ 'ਚ ਆਏ ਸੀਗੇ। ਅੱਜ ਪਤਾ ਲੱਗਿਆ ਵੀ ਉਹ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਆ ਤੇ ਨਾਲ ਹੀ ਹਲਕੇ ਦਾ ਉਹਨਾਂ ਨੂੰ ਇੰਚਾਰਜ ਲਾਇਆ ਜਾ ਰਿਹਾ।
ਧਾਕੜ ਅਫਸਰ ਡਾਕਟਰ ਲਖਵੀਰ।
ਦੇਖੋ, ਜਿਹੜੇ ਬੰਦੇ ਅਪਰਚੂਨਿਸਟ ਆ, ਮੌਕਾ ਪ੍ਰਸਤੀ ਨੇ ਜਿਹੜੇ, ਉਹਨੇ ਹਾਲੇ ਕੁਝ ਗੱਲ ਨਹੀਂ ਹੋਈ, ਉਹਦਾ ਕੋਈ ਅਹੁਦਾ ਨਹੀਂ, ਕੋਈ ਗੱਲ ਨਹੀਂ, ਚਾਰ ਪਾਰਟੀਆਂ ਬਦਲ ਲਈਆਂ। ਇਹ ਚਫੇਰਗੜੀਆਂ ਦਾ ਕੋਈ ਕੀਮਤ ਹੁੰਦੀ ਹੈ? ਕੀਮਤ ਪੈਂਦੀ ਹੈ ਤੁਹਾਡੇ ਸਟੈਂਡ ਦੀ।
ਸਰ ਇੱਕ
ਜਿਹਦਾ ਸਟੈਂਡ ਹੀ ਕੋਈ ਨਹੀਂ, ਉਹਦੀ ਕੋਈ ਕੀਮਤ ਨਹੀਂ।
ਸਰ, ਕਿਸਾਨ ਆਗੂ ਇੱਕ ਟਾਂਡੇ ਦੇ ਦੇ ਕਤਲ ਹੋ ਗਿਆ ਕੱਲ, ਤੇ ਉਹਦੇ ਬਾਰੇ ਸਰ?
ਹਾਂਜੀ, ਦੇਖੋ, ਇਹ ਬਹੁਤ ਮੰਦਭਾਗੀ ਗੱਲ ਆ ਕਿ ਕਿਸਾਨ ਜਿਹੜੇ ਆ ਉਹ ਜਿੱਥੇ ਵੀ ਕਿਤੇ ਜਾਂਦੇ ਆ ਜਾਂ ਸੰਘਰਸ਼ ਵਿੱਚ ਜਾਂਦੇ ਆ, ਉਹਨਾਂ ਦਾ ਦਿਨ ਪ੍ਰਤੀ ਦਿਨ ਮੌਤਾਂ ਹੋ ਰਹੀਆਂ। ਪਹਿਲਾਂ ਤਾਂ ਕਰਜ਼ੇ ਨਾਲ ਕਹਿੰਦੇ ਸੀ ਮਰਦੇ ਆ, ਅੱਜ ਇਸ ਤਰੀਕੇ ਦੇ ਨਾਲ ਹੋ ਰਹੀ ਆ। ਸੋ ਮੈਂ ਜਿਹੜੀ ਗੱਲ ਬੇਨਤੀ ਕਰ ਰਿਹਾ ਕਿ ਬਹੁਤ ਮਾੜੀ ਕੰਡੀਸ਼ਨ ਆ, ਲਾਅ ਐਂਡ ਆਰਡਰ ਦੀ ਕੰਡੀਸ਼ਨ ਮਾੜੀ ਆ।
ਸਰਕਲ ਪ੍ਰਧਾਨ ਬੇਟ ਏਰੀਆ ਮਿਆਣੀ, ਅੱਜ ਤਲਵੰਡੀ ਸੱਲਾ ਵਿਖੇ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ, ਜੋ ਲੋਕ ਸਭਾ ਵਿਧਾਨ ਸਭਾ ਤੋਂ ਸੀਟ ਲੜ ਰਹੇ ਹਨ, ਪਿੰਡ ਤਲਵੰਡੀ ਸੱਲਾ ਵਿਖੇ ਬਹੁਤ ਹੀ ਵਧੀਆ ਉਹਨਾਂ ਦੀ ਆਮਦ ਤੇ ਪ੍ਰੋਗਰਾਮ ਹੋਇਆ। ਉਹਨਾਂ ਨੇ ਆਪਣੇ ਵਡਮੁੱਲੇ ਵਿਚਾਰ ਪੇਸ਼ ਕੀਤੇ ਅਤੇ ਉਹਨਾਂ ਨੇ ਪੰਜਾਬ ਦੇ ਵਿੱਚ ਕਿਸਾਨੀ ਨੂੰ ਔਰ ਗਰੀਬਾਂ ਦੇ ਜੋ ਮੁੱਦੇ ਹਨ, ਉਹਨਾਂ ਨੂੰ ਉੱਪਰ ਚੱਕ ਕੇ ਉਹਨਾਂ ਦੇ ਭਲੇ ਲਈ ਬਹੁਤ ਸਾਰੀਆਂ ਗੱਲਾਂ ਕੀਤੀਆਂ। ਪਬਲਿਕ ਨੇ ਉਹਨਾਂ ਨੂੰ ਬਹੁਤ ਸਰਾਹਿਆ ਹੈ। ਉਹਨਾਂ ਦਾ ਇਹ ਆਮਦ ਫੇਰੀ ਇੱਕ ਜਿੱਤ ਦਾ ਨਿਸ਼ਾਨ ਬਣ ਕੇ ਪਬਲਿਕ ਦੇ ਸਾਹਮਣੇ ਆਏਗੀ ਔਰ hoshiarpur ਦੀ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਪਵੇਗੀ, ਇਹ ਸਾਨੂੰ ਪੂਰਾ ਵਿਸ਼ਵਾਸ ਹੈ।